ਪਹਿਲਾਂ ਸਕੂਟਰ ਸੀਗਾ।
ਹਾਂ।
ਫੇਰ?
ਕੋਲੇ ਕੇ ਲਾਲ ਕੱਪੜੇ ਜਨਾਨੀ ਬਣ ਗਈ।
ਲੈ।
ਇਹ ਵੀਡੀਓ ਬਣਾਉਣ ਲੱਗਾ ਬਲੌਗ ਨਾ ਬਾਈ ਕੋਲ
ਵਲੌਗ 'ਚ ਪਾਵਾਂਗੇ। ਕਿਉਂ ਬਾਈ? ਸਹੀ ਸਹੀ।
ਐ ਨਾ ਕਰ, ਧੱਕਾ ਨਾ ਕਰ, ਅਗਲੇ ਨੇ ਕਹਿਣਾ ਗੱਪੀ ਕੰਮ ਛੱਡੀ ਜਾਂਦਾ।
ਬਾਈ ਦੇਖੋ ਸੁਣੋ, ਪਹਿਲਾਂ ਦੇਖਿਆ ਤਾਂ ਸਕੂਟਰ, ਬਾਅਦ ਜਨਾਨੀ ਬਣ ਗਈ ਆ ਬਾਈ।
ਨਹੀਂ ਓਏ।
ਸਲੇਡਾ ਹੀ ਹੋ ਫਿਰ ਉਹਦਾ ਗੁਰਿੰਦਰਾ।
ਹਾਂ, ਸੀਗਾ ਸਲੇਡਾ ਹੀ ਬਾਈ, ਅਸਲੀ ਗੱਲ ਆ ਇਹ।
ਸਲੇਡਾ ਹੀ ਸੀ ਨਾ ਬਾਈ? ਹਾਂ, ਹੋ ਸਕਦਾ ਵੀਰੇ, ਹੋ ਸਕਦਾ, ਹੋ ਸਕਦਾ।
ਗੱਡੀ ਚਲਾਉਣਾ ਸਾਹਮਣੇ ਲੱਗੇ ਬਾਬੇ, ਅਸਲੀ ਗੱਲ ਆ ਵੀਰੇ ਇਹ, ਦੇਖੀ ਹੋਈ ਗੱਲ ਆਪਾਂ ਉਹ।
ਹਾਂਜੀ, ਕੀ ਹਾਲ ਚਾਲ ਹੈ ਜੀ?
ਵਧੀਆ ਜੀ ਵਧੀਆ, ਤੁਸੀਂ ਦੱਸੋ ਠੀਕ ਠਾਕ?
ਹੋਰ ਠੀਕ ਆ। ਅੱਜ ਕਹਿੰਦੇ ਮੁੰਡੇ ਆਏ ਗੜ੍ਹ ਸ਼ੰਕਰ ਖੇਡਣ ਦੁਆਬੇ ਆਲ ਦੇ ਆ ਨਾ ਅੱਜ ਮੈਚ ਉਰੇ।
ਅੱਜ ਦੁਆਬਾ ਏਰੀਆ ਆਲ ਓਪਨ, ਟੀਮਾਂ ਖੁੱਲੀਆਂ।
ਹੋਰ ਫਿਰ ਕਿਵੇਂ ਆ? ਠੀਕ ਆ।
ਹਾਂ,
ਓ ਗੁਰਿੰਦਰਾ ਕਿੱਧਰ ਜੀ ਕਹਿੰਦਾ ਸੀ ਜੇ ਆਪਾਂ ਗੜ੍ਹ ਸ਼ੰਕਰ ਆਉਣਾ ਵੀ ਕਿੱਧਰ ਜੀ ਆਉਣਾ ਸੀ ਆਪਾਂ?
ਮਲੇਰਕੋਟਲੇ ਜੀ ਬਾਈ।
ਉਧਰ ਜੀ ਆਪਾਂ ਨੂੰ ਨਾ ਛੇਤੀ ਪੈਣਾ ਸੀ ਨਾ, ਇੱਧਰ ਜੀ ਬਾਲੀ ਮਾਛੀਵਾੜੇ ਚ ਤਾਂ ਅਸੀਂ ਦੂਰ ਪੈ ਗਏ।
ਧੂਰੀ ਧੂਰੀ ਜਾਣਾ ਦੀ ਤੁਸੀਂ ਮੈਂ ਹੈ ਮਾਨਸੇ ਜਾਣਾ ਦੀ ਮੈਂ ਗੜ੍ਹ ਸ਼ੰਕਰ ਆਉਣਾ ਹੀ
ਉਹ ਲੈ, ਇੱਧਰ ਜੀ ਤਾਂ ਦੂਰ ਪੈ ਗਿਆ ਨਾ। ਲਓ ਵੀ ਜੇ ਅੱਗੇ ਤੋਂ ਕਿਸੇ ਨੇ ਗੜ੍ਹ ਸ਼ੰਕਰ ਨੂੰ ਆਉਣਾ ਹੋਵੇ ਮਰੇਲਕੋਟਲੇ 'ਚ ਹੀ ਆਇਓ ਚੰਗਾ ਜੀ, ਮੰਡੀਆਂ 'ਚ ਹੀ ਹਨਾ। ਇਹ ਰਸ਼ੀਨ ਤੋਂ ਭੱਜ ਕੇ ਹੀ ਆ ਗਿਆ ਕਹਿੰਦੇ। ਹੋਰ ਫਿਰ ਕਿੱਦਾਂ, ਠੀਕ ਆ ਪਿਆਰੇ? ਹਿੱਟ
ਪੂਰੇ ਉੱਤੇ।
ਕਿਹੜੀ ਭਰਾਈ ਸੀ ਅੱਜ ਆਪਣੀ ਟੀਮ?
ਭਰਾਈ ਅੱਜ ਆਪਾਂ ਪਿੰਡ ਦੀ ਟੀਮ ਖੇਡਦੇ ਹਾਂ, ਸ਼੍ਰੀ ਭੈਣੀ ਸਾਹਿਬ, ਨਾਮ ਧਾਰੀ ਸਪੋਰਟਸ ਅਕੈਡਮੀ ਭੈਣੀ ਸਾਹਿਬ।
ਓਕੇ, ਕਿਵੇਂ ਫਿੱਟ ਹੋ ਮੁੰਡਿਓ, ਰੈਡੀ ਹੋ?
ਪਿੰਡ ਦਾ ਨਾਮ ਕਰਨਾ ਹੁਣ, ਆਪਣੇ ਪਿੰਡ ਦਾ ਨਾਮ ਰੋਸ਼ਨ ਕਰਨਾ ਭੈਣੀ ਸਾਹਿਬ ਦਾ।
ਠੀਕ ਹੈ ਜੀ, ਜ਼ਰੂਰ ਚਾਹੀਦਾ ਵੀ ਆ। ਕਿਉਂ ਵੀ ਸਹੀ ਆ ਨਾ?
ਸਹੀ ਗੱਲ ਆ ਬਾਈ।
ਨਾ ਨਾ, ਅੱਗੇ ਤੋਂ ਆਪਾਂ ਕਿੱਧਰ ਜੀ ਆਉਣਾ? ਮਰੇਲਕੋਟਲੇ ਜੀ।
ਹਾਂ,
ਜੇ ਕਿਤੇ ਸ਼ੰਕਰ ਨੂੰ ਆਉਣਾ ਮਰੇਲਕੋਟਲੇ ਜੀ ਆਉਣਾ। ਫਿਰ ਸਪ੍ਰਿੰਟ ਖਿੱਚੀ ਪੂਰੀ ਉੱਥੋਂ ਬਾਈ ਪਿੰਡੋਂ ਆਉਣ ਲੱਗੇ ਨੇ ਹਨਾ।
ਪੂਰਾ ਵਾਰਮ ਅਪ ਅਸਲੀ
ਬਸ ਠੀਕ,
ਸਾਰੇ ਸਰਦਾਰ ਖਿਡਾਰੀ ਕਰ ਲੈਣੇ ਆ ਵਿੱਚ ਟੀਮ ਦੇ ਨਾਮ ਧਾਰੀ ਸਪੋਰਟਸ ਕਲੱਬ ਭੈਣੀ ਸਾਹਿਬ ਚ ਸਾਰੇ ਜੋੜੇ ਵਾਲੇ।
ਆਪਾਂ ਹੀ ਰੱਖ ਲੈਣਾ।
ਠੀਕ ਹੈ ਬਾਈ। ਆਪਾਂ ਹੀ ਜਿਵੇਂ ਅੱਜ ਆਲ ਦਾ ਮੈਚ ਆ ਹਨਾ ਬਾਈ, ਆਲ ਦੇ ਮੈਚ ਵੀ ਕਹਿੰਦੇ 10-10 ਪੁਆਇੰਟ ਦਿੰਦੇ ਸਾਰੇ ਹਨਾ। ਤੇ ਚੱਲ ਪਿੰਡ ਬਾਹਰ ਤਾਂ ਸਾਡੇ ਕਨੀ ਦਾ ਭੱਠਾ ਹੀ ਬੈਠਾ ਆ ਮਾਲਵੇ ਦੀ ਕਬੱਡੀ ਦਾ, ਤਾਂ ਮੰਨ ਲਾ ਵੀ 6-6 ਪੁਆਇੰਟ ਦਿੰਦੇ ਹਨਾ, 6 6.5 ਵਾਲਾ ਜੇਤੂ ਆ।
ਉਹ ਵੀ ਗਲਤ ਆ।
ਤੇ ਅੱਜ ਆਲ ਵੀ ਬਾਈ ਅਸੀਂ ਇੱਧਰ ਆ ਕੇ ਦੇਖਿਆ ਗੜ੍ਹ ਸ਼ੰਕਰ ਵੀ ਚੱਲ ਉੱਧਰ ਦੁਆਬੇ ਏਰੀਏ ਨੂੰ ਚੱਲਦੇ ਆ ਵੀ ਪੁਆਇੰਟ ਵੱਧ ਦੇਣਗੇ, ਕਿਉਂਕਿ ਬਾਈ ਅਸੀਂ ਨਵੇਂ ਮੁੰਡੇ ਆ ਹਨਾ। ਤੇ ਜਿਵੇਂ ਮੰਨ ਲਾ ਵੀ ਵੱਧ ਚਾਹੀਦੇ ਆ ਪੁਆਇੰਟ ਹਨਾ, ਘੱਟੋ ਘੱਟ ਨਹੀਂ ਤਾਂ 15-20 ਦਾ ਦਿਆ ਕਰਨ ਯਾਰ।
ਚਾਹੀਦੇ ਆ,
ਵੀ ਜਿਵੇਂ ਹੁਣ ਅੱਜ ਆਲ ਦੀ ਬਣੀ ਹੋਈ ਆ ਉਰੇ ਹਨਾ, ਆਲ ਓਪਨ ਕਰਾ ਰਹੇ ਆ, ਪਰ ਨਹੀਂ ਹੈ ਨਹੀਂ ਹਨਾ ਪਿਆਰੇ।
ਅੱਗੇ ਟੀਮਾਂ ਆਲ ਓਪਨ ਦੀਆਂ ਇੰਨੀਆਂ ਹੁੰਦੀਆਂ ਨਹੀਂ, ਬਾਅਦ 32 ਹੋ ਗਈਆਂ ਟੀਮਾਂ, 34 ਹੋ ਗਈਆਂ।
ਟੀਮਾਂ ਯਾਰ ਘੱਟ ਕਰ ਲੈਂਦੇ, 16 ਕਰ ਲੈਂਦੇ,
ਖੁੱਲੀਆਂ ਟੀਮਾਂ ਨੇ, ਲਾਈਟਾਂ ਲੂਟਾਂ ਹੈ ਨਹੀਂ ਮੈਨੂੰ ਲੱਗਦਾ, ਨਵੇੜਨਗੇ ਛੇਤੀ।
ਪਰ ਉਹ ਇੰਨੀ ਗੱਲ ਆ ਪੁਆਇੰਟ ਵੱਧ ਦੇਣੇ ਚਾਹੀਦੇ, ਟੀਮਾਂ ਚਾਹੇ ਘੱਟ ਕਰ ਲੈਂਦੇ।
ਹਾਂ ਉਹ ਤੇ ਹੈਗਾ ਯਾਰ,
ਪਲੇਅਰ ਵੱਧ ਜਾਂਦੇ ਆ
ਉਹ ਵੀ ਨਵੇਂ ਮੁੰਡਿਆਂ ਦੀ ਗੱਲ ਹੈ ਨਹੀਂ, ਤੇਰੇ ਧੌਲਿਆਂ ਤੋਂ ਤੇ ਤੂੰ ਮੇਰੇ ਤੋਂ ਵੀ ਬੜਾ।
ਓਏ ਇਹ ਤਾਂ ਹੁਣ ਧੌਲੇ ਆ ਗਏ, ਇਹ ਤਾਂ ਬਈ ਕੁਦਰਤੀ ਆ, ਇਹ ਤਾਂ ਹੁਣ ਜੰਮਦੇ ਦੇ, ਇਹ ਤਾਂ ਬਈ ਹੁਣ ਜੰਮਦੇ ਦੇ ਆਈ ਜਾਂਦੇ ਆ।
ਮੈਂ ਤੇ ਹੁਣ 24, ਮੇਰੀ ਤਾਂ ਚੱਲ 24 ਕੁ ਸਾਲ ਦੀ ਉਮਰ ਆ, ਤੇਰੀ ਹੈਗੀ ਆ ਹੁਣ 20 ਕੁ ਸਾਲ ਦੀ
ਓਏ ਇਹ ਤਾਂ ਹੁਣ ਜੰਮਦੇ ਦੇ ਆਈ ਜਾਂਦੇ ਆ।
ਆ। ਦੱਸਿਓ ਕਿਹੜਾ ਬੜਾ ਲੱਗਦਾ ਮੇਰੇ ਤੋਂ ਤੇ ਸੇਖੋਂ ਚੋਂ, ਦੱਸੋ।
ਕਿਉਂ ਬਈ ਇਹੀ ਬੜਾ ਬਾਈ, ਸਾਡੀ ਤਾਂ 23 ਸਾਲ ਉਮਰ ਆ।
ਲੈ ਦੱਸਣਾ ਕਮੈਂਟਾਂ ਦੱਸਣਗੇ ਫਿਰ।
ਕਮੈਂਟਾਂ 'ਚ ਦੱਸਿਓ ਮੇਰੇ ਤੋਂ ਸੇਖੋਂ ਕੌਣ ਬੜਾ ਲੱਗਦਾ ਉਮਰ 'ਚ।
ਪਿਆਰਾ ਪਿਆਰਾ ਲੱਗਦਾ ਨਾ ਬਾਈ ਬੜਾ।
ਨਹੀਂ ਲੱਗਦਾ, ਕਮੈਂਟ ਦੱਸਣਗੇ ਉਹਦੇ ਆਪਣੇ ਆਪਣੇ ਚਹੇਤੇ, ਆਪਣੇ ਵੀਰ ਭਰਾ ਦੱਸਣਗੇ।
ਠੀਕ ਆ, ਠੀਕ ਆ ਬਾਈ, ਦੱਸ ਦਿਓ ਮਾੜਾ ਜਿਹਾ। 6 ਮਿੰਟ ਤਾਂ ਤੁਸੀਂ ਕਰ ਦਿੰਦੇ ਆਪਦੇ ਕਰੀ ਤੇਰੇ ਬੰਦਿਆਂ ਨੇ।
ਐਂ ਆ ਜੁੰਟੀ ਦੇ ਲਾ ਸਾਡੇ ਪਿੰਡ ਦੀ ਕਿੰਨੀਆਂ, ਸਾਰੇ ਪਿੰਡ ਦੇ।
ਯੂਨਿਟ ਬਾਈ ਤਗੜੀ ਆ ਤੁਹਾਡੀ, ਸਹੀ ਆ,
ਅਸੀਂ ਖੇਡਣ ਨਹੀਂ ਦੇਣੀ ਕੋਈ, ਜਿਹੜੀ ਬਾਹਰੋਂ ਹੋਈ ਟੀਮ ਜਿਹੜੇ ਘਟਾ ਦਿਆ ਕਰਨੀ ਆ। ਮੈਂ ਕਿਹਾ ਪਾਸਪੋਰਟਾਂ ਦੇ ਆਪਦੇ ਫੋਟੋਆਂ ਖਿੱਚ ਕੇ ਫੋਨ ਤੇ ਰੱਖ ਲਓ, ਕੋਈ ਕੱਚਾ ਨਹੀਂ ਕੋਈ ਪੱਕਾ ਨਹੀਂ ਖੇਡਣ ਦਿਆ ਕਰਨਾ ਕੋਈ।
ਸਹੀ ਗੱਲ ਹੈ। ਇਹ ਬਾਈ ਇੱਕ ਆ ਇਹਨਾਂ, ਇਹ ਇੱਕ ਆ ਇਹਨਾਂ ਦੀ ਟੀਮ ਦਾ।
ਸਾਨੂੰ ਬਥੇਰਾ ਤੰਗ ਕੀਤਾ ਲੋਕਾਂ ਨੇ, ਨਹੀਂ ਕਰਨਾ।
ਇਹ ਕਮੈਂਟਾਂ 'ਚ ਵੀ ਏਕਾ ਕਰਕੇ ਜਾਂਦੇ ਆ। ਟੀਮ ਨੇ ਤਾਂ ਉਹ ਖੇਡਣਾ ਹੀ ਏਕਾ ਕਰਕੇ, ਕਮੈਂਟਾਂ 'ਚ ਵੀ ਏਕਾ ਕਰਕੇ।
ਏਕਾ ਚਾਹੀਦਾ ਤਾਂ ਹੀ ਬੰਦਾ ਗਾਹਾਂ ਜਾਂਦਾ।
ਸਹੀ ਹੈ, ਸਹੀ ਹੈ। ਦਿਖਾ ਮੁੰਡਾ ਡੰਡ ਮਾਰਦਾ ਇੱਧਰ ਮਾੜਾ ਜਿਹਾ ਵੀ ਫਾਰਮਾ ਪੋ ਰਿਹਾ ਮੈਚ ਅੱਜ ਤੋਂ ਬਾਅਦ।
ਜਾਂ ਬਸ ਕਰਦੇ ਆ, ਝੜਦੇ ਆ।
ਦਾ ਮੰਨਣਾ ਹੈ ਪੁਆਇੰਟ ਜਿਹੜਾ ਉਹ ਭੈਣੀ ਸਾਹਿਬ ਦੇ ਹਿੱਸੇ ਦੇ ਵਿੱਚ ਜੁੜ ਚੁੱਕਾ ਹੈ। ਇੱਕ ਨੇ ਜਿੱਤਣਾ, ਇੱਕ ਨੇ ਹਾਰਨਾ ਹੈ। ਇਹ ਮਾਂ ਖੇਡ ਕਬੱਡੀ ਆ, ਮਾਂ ਖੇਡ ਕੁਸ਼ਤੀ ਔਰ ਕਬੱਡੀ ਦਾ ਇਤਿਹਾਸ ਜਿਹੜਾ ਇੱਕੋ ਜਿਹਾ ਹੈ, ਬਹੁਤ ਹੀ ਵਧੀਆ ਹੈ। ਆਹ ਨੌਜਵਾਨ ਬੜਾ ਚਰਚਾ ਦਾ ਵਿਸ਼ਾ ਹੈ, ਵਧੀਆ ਖਿਡਾਰੀ ਹੈ, ਸਟੈਮਨਾ ਵੀ ਵਧੀਆ ਹੈ, ਉਹਦੇ ਹੋ ਕੇ ਠੱਲ ਪਾਉਂਦਾ ਹੈ ਜਾਂ ਫਿਰ ਰੇਡਰ ਪਾਈਂਦਾ ਜਾਂ ਜਾਫੀ ਨੌਜਵਾਨ ਜੱਫਾ ਲਾਉਂਦਾ ਹੈ, ਬਾਤ ਵਗਲਦੀ ਹੈ। ਦੋ ਸਟਾਰ ਖਿਡਾਰੀਆਂ ਦੇ ਵਿੱਚ ਉਹ ਝੜਫਾ ਹੈ, ਕਰਾਰੀਆਂ ਸਾਹ ਦੇ ਵਾਂਗ ਅੜ ਗਿਆ, ਪਰ ਨੰਬਰ ਆਓ ਸਾਹਮਣੇ ਲਾਸਟ ਪਲਾਂ ਦੇ ਵਿੱਚ ਪਹਿਲਾ ਰੇਡ ਜਿਹੜਾ ਹੈ ਉਹਦੇ ਪਲੜੇ ਦੇ ਵਿੱਚ ਜਿਹੜਾ ਹੈ ਉਹ ਕੋਸ਼ਿਸ਼ ਹੋ ਸਕਦੀ ਹੈ ਔਰ ਪਹਿਲਾ ਰੇਡ ਜਿਹੜਾ ਪੜਾਉਣ ਦਾ ਹੈ, 9.5 ਤੇ 10 ਦਾ ਅੰਕੜਾ ਹੈ। ਕੋਸ਼ਿਸ਼ ਵੱਡੀ ਹੈ, ਜਿੱਤਣ ਲਈ ਹਰ ਕੋਈ ਆਉਂਦੇ ਹੈ, ਹਾਰਨ ਕੋਈ ਨਹੀਂ ਚਾਹੁੰਦਾ ਕਿ ਜਿੱਤਣ ਜਿੱਤਣ ਹਰ ਕੋਈ ਖੇਡੇ। ਤੂੰ ਹਾਰਨ ਖੇਡ ਫਕੀਰਾ, ਜਿੱਤਣ ਦਾ ਮੁੱਲ ਕੌਡੀ ਪੈਂਦਾ ਤੇ ਹਾਰਨ ਦਾ ਮੁੱਲ ਹੀਰ।
ਫਿਰ ਉਹ ਵੀ ਕਹਿੰਦੇ ਕੌਣ ਨਹੀਂ ਦਿੰਦਾ ਹੈਗਾ। ਕਿੰਨੇ ਵੱਜ ਗਏ?
ਹੌਲੀ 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 ਇੱਥੇ ਹੁਣ।
9:30 ਹੋ ਗਏ ਨਾ। 6:30 ਤੇ ਤੁਰੇ ਹੋਏ ਆ ਉੱਥੋਂ ਆਪਾਂ।
ਹੋਰ ਭੈਣ ਚੋਦ, ਹੁਣ ਤਾਂ ਆਪਾਂ ਉਹਨੇ ਕੋਦਰ ਨਹੀਂ ਪਹੁੰਚ ਜਾਣਾ ਸੀ ਹੁਣ ਤਾਂ ਘਰੇ।
ਲਓ ਸਹੀ ਆ
ਹੌਲੀ ਗੁਰਿੰਦਰ, ਆ ਗਏ ਮੋੜ ਜੀ,
ਭਾਈ, ਧੁੰਦ ਹੀ ਬਾਹਲੀ ਪੈ ਗਈ, ਕੀ ਕੀਤਾ ਜਾਵੇ ਮੈਚ ਤੋਂ ਮੁੜ ਕੇ ਆਉਂਦਿਆਂ ਨੂੰ।
ਮੋੜ ਜੇ ਆ ਗਏ।
6 ਵਾਲੇ।
ਸਹੀ ਆ।